ਇਸ ਪੰਜਾਬੀ ਵੀਰ ਦੇ ਲਈ ਇੱਕ ਲਾਈਕ ਤੇ ਸ਼ੇਅਰ ਤਾਂ ਜ਼ਰੂਰ ਬਣਦਾ ਹੀ ਹੈ। ਇਹ ਪੰਜਾਬੀ ਵੀਰ ਪਹਿਲਾਂ ਤਾਂ ਟੂਲ ਟੈਕਸ ਤੇ ਆਪਣੀ ਨੌਕਰੀ ਕਰਦਾ ਹੈ ਔਰ ਅੱਠ ਘੰਟੇ ਦੀ ਡਿਊਟੀ ਤੋਂ ਬਾਅਦ ਫਿਰ ਲਾਉਂਦਾ ਹੈ ਇਹ ਜੂਸ ਵਾਲੀ ਰੇਹੜੀ ਤੇ ਫਿਰ ਕਮਾਉਂਦਾ ਇੱਥੇ ਵੀ ਨੋਟ ਤੇ ਆਪਣੇ ਹੱਥੀਂ ਕੰਮ ਕਰਦਾ ਹੈ। ਤੇ ਇਸ ਤੋਂ ਇਲਾਵਾ ਇਹ ਦੋ ਢਾਈ ਕਿੱਲੇ ਦੀ ਖੇਤੀ ਵੀ ਕਰਦਾ ਹੈ। ਤਾਂ ਇਹਨਾਂ ਨੇ ਦੱਸਿਆ ਕਿ ਬੜੀ ਮਿਹਨਤ ਨਾਲ ਇਸ ਮਕਾਮ ਤੇ ਮੈਂ ਪਹੁੰਚਿਆ। ਤਾਂ ਭਈਆਂ ਦੀ ਸਪੋਰਟ ਕਰਨੀ ਛੱਡੋ ਅਤੇ ਇਸ ਤਰ੍ਹਾਂ ਦੇ ਪੰਜਾਬੀ ਵੀਰਾਂ ਦੀ ਸਪੋਰਟ ਕਰੋ ਤੇ ਮਿਹਨਤ ਕਰਦੇ ਰਹੋ। ਮਿਹਨਤ ਜਿੰਦਾਬਾਦ। ਇਸ ਪੰਜਾਬੀ ਵੀਰ ਦੇ ਲਈ ਇੱਕ ਲਾਈਕ ਤੇ ਸ਼ੇਅਰ ਤਾਂ ਜ਼ਰੂਰ ਬਣਦਾ ਹੀ ਹੈ। ਇਹ ਪੰਜਾਬੀ ਵੀਰ ਪਹਿਲਾਂ ਤਾਂ ਟੂਲ ਟੈਕਸ ਤੇ ਆਪਣੀ ਨੌਕਰੀ ਕਰਦਾ ਹੈ ਔਰ ਅੱਠ ਘੰਟੇ ਦੀ ਡਿਊਟੀ ਤੋਂ ਬਾਅਦ ਫਿਰ ਲਾਉਂਦਾ ਹੈ ਇਹ ਜੂਸ ਵਾਲੀ ਰੇਹੜੀ ਤੇ ਫਿਰ ਕਮਾਉਂਦਾ ਇੱਥੇ ਵੀ ਨੋਟ ਤੇ ਆਪਣੇ ਹੱਥੀਂ ਕੰਮ ਕਰਦਾ ਹੈ। ਤੇ ਇਸ ਤੋਂ ਇਲਾਵਾ ਇਹ ਦੋ ਢਾਈ ਕਿੱਲੇ ਦੀ ਖੇਤੀ ਵੀ ਕਰਦਾ ਹੈ। ਤਾਂ ਇਹਨਾਂ ਨੇ ਦੱਸਿਆ ਕਿ ਬੜੀ ਮਿਹਨਤ ਨਾਲ ਇਸ ਮਕਾਮ ਤੇ ਮੈਂ ਪਹੁੰਚਿਆ। ਤਾਂ ਭਈਆਂ ਦੀ ਸਪੋਰਟ ਕਰਨੀ ਛੱਡੋ ਅਤੇ ਇਸ ਤਰ੍ਹਾਂ ਦੇ ਪੰਜਾਬੀ ਵੀਰਾਂ ਦੀ ਸਪੋਰਟ ਕਰੋ ਤੇ ਮਿਹਨਤ ਕਰਦੇ ਰਹੋ। ਮਿਹਨਤ ਜਿੰਦਾਬਾਦ।